ਚੰਦੂ ਕਾਫਰ ਦੁਸ਼ਟ ਕਰ ਚੁਗਲਖੋਰੀ, ਪਾਪੀ ਜ਼ੁਲਮ ਸੀ ਜਦੋਂ ਕਮਾਉਣ ਲੱਗਾ। ਵੱਡਾ ਹੰਕਾਰੀ ਬੇਪਰਵਾਦੀ ਸੋਚ ਲੈ ਕੇ ਸਤਿਗੁਰ ਨੂੰ ਆਖ ਸੁਣਾਉਣ ਲੱਗਾ। ਮੇਰੀ ਸਲਾਹ ਨਾਲ ਜਹਾਂਗੀਰ ਚੱਲਦਾ, ਕੈਦੋਂ ਮਿੰਟਾਂ 'ਚ ਮੁਕਤ ਕਰਾ ਸਕਦਾ। ਮੇਰੀ ਧੀ ਦਾ ਜੇ ਰਿਸ਼ਤਾ ਕਬੂਲ ਕਰ ਲਓ, ਸ਼ਾਹੀ ਫੈਸਲਾ ਵੀ ਮੈਂ ਪਲਟਾ ਸਕਦਾ। ਜਾਂ ਫਿਰ ਦੀਨ ਇਸਲਾਮ ਕਬੂਲ ਕਰ ਲਓ, ਛੱਡ ਕੇ ਸਿੱਖੀ ਨਿਰਮਲ ਪੰਥ ਸਤਿਗੁਰ। ਛੱਡ ਕੇ ਸਿੱਖੀ ਨਿਰਮਲ ਪੰਥ ਸਤਿਗੁਰ ਰਹਿਬਰ ਬਣੋਗੇ ਜਹਾਂਗੀਰ ਸ਼ਹਿਨਸ਼ਾਹ ਦੇ ਮੋਮਨ। ਕਰੋ ਸੇਵਕ ਸਭੇ ਸਿੱਖ ਸਤਿਗੁਰ। ਸਤਿਗੁਰ ਅਰਜਨ ਜੀ ਅੱਗੋਂ ਜਵਾਬ ਦਿੱਤਾ, ਅਕਾਲ ਪੁਰਖ ਦੀ ਐ ਸਾਰੀ ਖੇਡ ਚੰਦੂ, ਰਿਸ਼ਤੇ ਸੰਜੋਗ ਤਾਂ ਧੁਰ ਦਾ ਹੀ ਹੁਕਮ ਹੁੰਦੇ, ਹੁਕਮ ਸੰਗਤ ਦਾ ਨਹੀਂ ਸਕਦੇ ਮੋੜ ਚੰਦੂ। ਇਹ ਸਾਡੀ ਜਿੰਦੜੀ ਤੇ ਆਵਣ ਜਾਵਣੀ ਹੈ, ਸਾਨੂੰ ਰਤਾ ਨਹੀਂਓ ਇਸ ਦਾ ਰੰਜ ਚੰਦੂ। ਪ੍ਰਭ ਸਾਚੇ ਸਾਹਿਬ ਮਾਹੇ ਸਮਾਵਣ ਲਈ ਬੜੀ ਤਰਸ ਰਹੀ ਐ ਸਾਡੀ ਜਿੰਦ ਚੰਦੂ। ਪ੍ਰਭ ਸਾਚੇ ਸਾਹਿਬ, ਪ੍ਰਭ ਸਾਚੇ ਸਾਹਿਬ ਮਾਹੇ ਸਮਾਵਣ ਲਈ ਬੜੀ ਤਰਸ ਰਹੀ ਐ ਸਾਡੀ ਜਿੰਦ ਚੰਦੂ। ਗੁਰੂ ਨਾਨਕ ਸਾਹਿਬ ਸਾਜਿਆ ਪੰਥ ਨਿਰਮਲ, ਜੁਗਾਂ ਜੁਗਾਂ ਤਾਈਂ ਰਹੂ ਬੁਲੰਦ ਚੰਦੂ। ਚਾਰੇ ਵਰਨ ਆਏ ਪੈਣਗੇ ਸ਼ਰਨ ਇਸ ਦੀ, ਸਤਿਗੁਰ ਨਾਨਕ ਸਦ ਬਖਸ਼ੰਦ ਚੰਦੂ।
ਤਪਦੀ ਤਵੀ ਤੇ ਚੌਂਕੜਾ ਲਾਏ ਸਤਿਗੁਰ, ਕੌਤਕ ਨਵਾਂ ਸੀ ਫਿਰ ਵਰਤਾਉਣ ਲੱਗੇ। ਤੱਤੀ ਰੇਤ ਸੀਸ ਦੇ ਉੱਤੇ ਪਈ ਜਾਵੇ, ਤੱਤੀ ਰੇਤ ਸੀਸ ਦੇ ਉੱਤੇ ਪਈ ਜਾਵੇ, ਗੁਰੂ ਅਰਜਨ ਨਾਮ ਧਿਆਉਣ ਲੱਗੇ। ਸਾਈਂ ਮੀਆਂ ਮੀਰ ਆਣ ਜਾਂ ਦਰਸ ਪਾਇਆ, ਲਾਹੌਰ ਦਿੱਲੀ ਇੱਟ ਖੜਕਾਉਣ ਲੱਗੇ। ਪੰਜਵੇਂ ਪਾਤਸ਼ਾਹ ਆਣ ਕੇ ਵਜਦ ਅੰਦਰ, ਭਾਣਾ ਮੀਠਾ ਲਾਗੇ ਗਾਉਣ ਲੱਗੇ। ਸਰੀਰ ਖੀਨ ਖੀਨ ਸਾਰਾ ਹੋ ਗਿਆ ਸੀ, ਸਤਿਗੁਰ ਭਾਣਾ ਸੀ ਵਰਤਾਉਣ ਲੱਗੇ। ਰਾਵੀ ਨਦੀ 'ਚ ਗਏ ਇਸ਼ਨਾਨ ਕਰਨ, ਸਤਿਗੁਰ ਜੋਤੀ ਜੋਤ ਸਮਾਉਣ ਲੱਗੇ। ਕੁਦਰਤ ਵੀ ਪਈ ਛਮ ਛਮ ਰੋ ਰਹੀ ਸੀ, ਪਸ਼ੂ ਪੰਖੀ ਹੈਸਣ ਵਿਰਲਾਉਣ ਲੱਗੇ। ਸਰੀਰ ਖੀਨ ਖੀਨ ਸਾਰਾ ਹੋ ਗਿਆ ਸੀ, ਸਤਿਗੁਰ ਭਾਣਾ ਸੀ ਵਰਤਾਉਣ ਲੱਗੇ। ਰਾਵੀ ਨਦੀ 'ਚ ਗਏ ਇਸ਼ਨਾਨ ਕਰਨ, ਸਤਿਗੁਰ ਜੋਤੀ ਜੋਤ ਸਮਾਉਣ ਲੱਗੇ। ਕੁਦਰਤ ਵੀ ਪਈ ਛਮ ਛਮ ਰੋ ਰਹੀ ਸੀ, ਪਸ਼ੂ ਪੰਖੀ ਹੈਸਣ ਵਿਰਲਾਉਣ ਲੱਗੇ। ਜ਼ਬਰ ਜ਼ੁਲਮ ਦੀ ਜਦੋਂ ਸੀ ਹੱਦ ਹੋ ਗਈ, ਗੁਰੂ ਅਰਜਨ ਜੀ ਇੰਜ ਫਰਮਾਉਣ ਲੱਗੇ, ਗੁਰੂ ਹਰਗੋਬਿੰਦ ਦੀ ਚੱਲੂਗੀ ਤੇਗ ਐਸੀ, ਜ਼ੁਲਮੀ ਰਾਜ ਦਾ ਹੋਊਗਾ ਅੰਤ ਚੰਦੂ। ਸਾਡੀ ਸ਼ਾਂਤਮਈ ਸ਼ਹਾਦਤ ਤੋਂ ਸੇਧ ਲੈ ਕੇ ਯੋਧੇ ਬਣਨਗੇ ਸਭੇ ਹੁਣ ਸੰਤ ਚੰਦੂ। ਦੁਸ਼ਟਾਂ ਪਾਪੀਆਂ ਦੇ ਤਾਈਂ ਸੰਘਾਰ ਕਰਕੇ ਹਲੇਮੀ ਰਾਜ ਦਾ ਚੜ੍ਹੂਗਾ ਚੰਦ ਚੰਦੂ। ਚਾਰੇ ਵਰਨ ਹੀ ਪੈਣਗੇ ਸ਼ਰਨ ਆ ਕੇ, ਸਤਿਗੁਰ ਨਾਨਕ ਸਦ ਬਖਸ਼ੰਦ ਚੰਦੂ। ਚਾਰੇ ਵਰਨ ਹੀ ਪੈਣਗੇ ਸ਼ਰਨ ਆ ਕੇ, ਸਤਿਗੁਰ ਨਾਨਕ ਸਦ ਬਖਸ਼ੰਦ ਚੰਦੂ।